السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ। CM Bhagwant Mann ਦੀ اک ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਥਰਥੱਲੀ ਮਚ ਜਾਂਦੀ ਹੈ ਔਰ ਇਹ ਵੀਡੀਓ ਜਿਹੜੀ ਹੈ, ਇਹ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੀ ਹੈ ਉਹ ਵਾਇਰਲ ਕੀਤੀ ਜਾਂਦੀ ਹੈਗੀ ਹੈ। ਔਰ ਉਹਨਾਂ ਨੇ ਜਿਹੜਾ ਇਸ ਵੀਡੀਓ ਦੇ ਵਿੱਚ ਦਾਅਵਾ ਕੀਤਾ ਹੈ CM Bhagwant Mann ਨੂੰ ਲੈ ਕੇ, ਜਾਂ ਇਸ ਵੀਡੀਓ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ, ਉਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈ, ਇਸ ਦੇ ਬਾਰੇ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਪੰਜਾਬ ਦੇ ਅੰਦਰ, ਉਸ ਵੀਡੀਓ ਨੇ ਤਹਿਲਕਾ ਮਚਾ ਦਿੱਤਾ ਸੀ। ਉਹ ਜਥੇਦਾਰਾਂ ਦੁਆਰਾ ਵੀ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਵਾਇਰਲ ਹੋ ਗਈ ਹੈ। ਇਹ ਸੱਚ ਆ ਜਾਂ ਝੂਠ ਆ, ਉਹ ਤਾਂ ਇਹ ਕਹਿ ਰਹੇ ਸੀ ਕਿ ਇਹਦਾ ਹਲੇ ਪਤਾ ਲਵਾਉਣਾ ਬਾਕੀ ਹੈ। ਪਰ ਅੱਜ ਜਿਹੜੀ ਵੀਡੀਓ ਤੁਸੀਂ ਵੇਖਣ ਜਾ ਰਹੇ ਹੋ ਨਾ, ਇਹਦੇ ਵਿੱਚ ਇਕੱਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਨਹੀਂ, ਬਲਕਿ ਸੁਖਬੀਰ ਸਿੰਘ ਬਾਦਲ ਦਾ ਵੀ ਇੱਕ ਬਹੁਤ ਵੱਡਾ ਮਾਮਲਾ ਤੁਹਾਡੇ ਸਾਹਮਣੇ ਧਰਾਂਗੇ। ਯਾਨੀ ਇੱਕ ਵੀਡੀਓ ਉਹਨਾਂ ਦੀ ਵੀ ਵਾਇਰਲ ਪੰਜਾਬ ਦੇ ਅੰਦਰ ਲੋਕ ਸੁਣ ਚੁੱਕੇ ਨੇ, ਉਹ ਤੁਹਾਨੂੰ ਸੁਣਾਉਣ ਵੀ ਜਾ ਰਹੇ ਹਾਂ। ਔਰ ਉਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਜਿਹੜੀ ਵੀਡੀਓ ਨੂੰ ਲੈ ਕੇ ਬਹੁਤ ਵੱਡਾ ਰੌਲਾ ਪੈ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਸ਼ਲੀਲ ਵੀਡੀਓ ਹੈ, ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਆਹ ਕਰ ਰਹੇ ਨੇ। ਇਹ ਦੋਵੇਂ ਵੀਡੀਓ ਦਾ ਤੁਹਾਡੇ ਨਾਲ ਅੱਜ ਨਿਰਪੱਖ ਪੂਰੀ ਡਿਟੇਲ ਦੇ ਨਾਲ ਤੁਹਾਡੇ ਸਾਹਮਣੇ ਜਿਹੜਾ ਕਿ ਸੱਚ ਹੈ ਨਾ, ਉਹ ਧਰ ਦੇਣਾ। ਸੁਖਬੀਰ ਸਿੰਘ ਬਾਦਲ ਦੀ ਕਿਹੜੀ ਵੀਡੀਓ ਵਾਇਰਲ ਹੋ ਗਈ ਹੈ ਇਹ, ਔਰ ਦੂਜੇ ਪਾਸੇ ਮੁੱਖ ਮੰਤਰੀ ਬਾਰੇ ਤਾਂ ਪਹਿਲਾਂ ਹੀ ਪੰਜਾਬ ਦੇ ਲੋਕਾਂ ਨੂੰ ਆਲਰੇਡੀ ਪਤਾ ਹੈ ਕਿ ਉਹਨਾਂ ਦੀ ਦੋ ਵੀਡੀਓ ਦਾ ਜ਼ਿਕਰ ਹੋ ਰਿਹਾ। ਇੱਕ ਉਹ ਕਿ ਜਿਹੜੀ ਕੁਝ ਹੀ ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚੋਂ ਵਾਇਰਲ ਕੀਤੀ ਜਾਂਦੀ ਹੈ, ਔਰ ਉਸ ਤੋਂ ਬਾਅਦ ਦੂਜੀ ਵੀਡੀਓ ਇਹ ਹੈ ਕਿ ਭਾਈ ਗੜਗੱਜ ਸਿੰਘ ਅਕਾਲ ਤਖਤ ਦੇ ਜਥੇਦਾਰ, ਜਿਹੜੇ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਟੈਚੂ ਦੇ ਉੱਤੇ, ਯਾਨੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਟੈਚੂ ਦੇ ਉੱਤੇ ਔਰ ਦਸੇ ਗੁਰੂਆਂ ਦੀ ਫੋਟੋ ਦੇ ਉੱਤੇ ਮੁੱਖ ਮੰਤਰੀ ਪਿਸ਼ਾਬ ਦੇ ਛਿੱਟੇ ਤੇ ਸ਼ਰਾਬ ਪੀ ਕੇ ਸ਼ਰਾਬ ਦੇ ਛਿੱਟੇ ਮਾਰ ਰਿਹਾ। ਤਾਂ ਉਹ ਮਾਮਲਾ ਪਤਾ ਕੀ ਨਿਕਲਿਆ? ਪਹਿਲਾਂ ਤੁਹਾਨੂੰ ਇਹੀ ਡਿਟੇਲ ਦੇ ਨਾਲ ਪੂਰਾ ਨਿਰਪੱਖ ਕਰ ਦਿੰਦੇ ਆ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦਾ ਵੀ ਤੁਹਾਡੇ ਨਾਲ ਬਹੁਤ ਵੱਡਾ ਮਾਮਲਾ ਸਾਂਝਾ ਕਰਨ ਜਾ ਰਹੇ ਹਾਂ, ਜਿਹੜਾ ਕਿ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿਲਾ ਕੇ ਰੱਖ ਦੂਗਾ ਕਿ ਸੁਖਬੀਰ ਸਿੰਘ ਬਾਦਲ ਵਾਕਈ ਏਦਾਂ ਕਰ ਸਕਦੇ ਨੇ। ਔਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਵੀਡੀਓ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਨਾ, ਤੇ ਅਕਾਲ ਤਖਤ ਦੇ ਜਥੇਦਾਰ ਵੀ ਕਰ ਰਹੇ ਨੇ, ਦਰਅਸਲ ਦੇ ਵਿੱਚ ਉਹ ਵੀਡੀਓ ਝੂਠ ਨਿਕਲ ਗਈ ਹੈ। ਕਿਵੇਂ ਨਿਕਲ ਗਈ ਹੈ, ਹੁਣ ਇਹ ਸੁਣ ਲਓ। ਉਹਨਾਂ ਦਾ ਦਾਅਵਾ ਇਹ ਸੀ ਕਿ ਇੱਕ ਵਿਦੇਸ਼ ਦੇ ਹੋਟਲ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗੁਰੂਆਂ ਦੀ ਫੋਟੋ ਦੇ ਉੱਤੇ ਔਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਟੈਚੂ ਦੇ ਉੱਤੇ ਪਿਸ਼ਾਬ ਕਰ ਰਹੇ ਆ ਤੇ ਉਹਦੇ ਉੱਤੇ ਸ਼ਰਾਬ ਦੇ ਛਿੱਟੇ ਮਾਰ ਰਹੇ ਨੇ ਦਾਰੂ ਪੀ ਕੇ। ਔਰ ਹੁਣ ਪਹਿਲਾ ਸਵਾਲ ਇੱਥੇ ਇਹ ਆਉਂਦਾ। ਦੂਜੀ ਗੱਲ, ਮੁੱਖ ਮੰਤਰੀ ਨੂੰ ਉਹਦੇ ਵਿੱਚ ਬਿਲਕੁਲ ਯਾਨੀ ਜਵਾਨੀ ਪਹਿਰੇ ਦੇ ਵਿੱਚ ਦਿਖਾਇਆ ਗਿਆ, ਜਿਹੜੀ ਵੀਡੀਓ ਦਾ ਉਹਨਾਂ ਨੇ ਜ਼ਿਕਰ ਕੀਤਾ। ਔਰ ਇਸ ਤੋਂ ਵੀ ਵੱਡੀ ਗੱਲ, ਉਹ ਜਿਹੜਾ ਕਿ ਵਿਦੇਸ਼ ਦਾ ਜ਼ਿਕਰ ਕੀਤਾ ਨਾ, ਪਹਿਲੇ ਸਵਾਲ ਦੇ ਅੰਦਰ ਹੀ ਇਹ ਗੱਲ ਝੂਠੀ ਪੈ ਜਾਂਦੀ ਹੈ। ਯਾਨੀ ਵਿਦੇਸ਼ਾਂ ਦੇ ਵਿੱਚ ਆਪਣੇ ਗੁਰੂਆਂ ਦੀਆਂ ਤਸਵੀਰਾਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਉੱਥੇ ਕੀ ਕਰਦੀ ਸੀ? ਜੇਕਰ ਫੇਰ ਵੀ ਮੰਨ ਲਿਆ ਜਾਵੇ ਕਿ ਹਾਂ ਜੀ ਉੱਥੇ ਪਈਆਂ ਸੀ, ਪਰ ਉਹ ਤਾਂ ਇੱਕ ਹੋਟਲ ਦੀ ਹੈ, ਮਾਮਲਾ ਹੋਟਲ ਦਾ ਦੱਸਿਆ ਜਾ ਰਿਹਾ। ਹੋਟਲ ਦੇ ਅੰਦਰ ਕੁੜੀਆਂ ਮੁੰਡੇ ਪਤਾ ਨਹੀਂ ਕੌਣ-ਕੌਣ ਕਿਹੋ ਜਿਹੇ ਲੋਕ ਠਹਿਰਦੇ ਨੇ, ਫਿਰ ਉੱਥੇ ਗੁਰੂਆਂ ਦੀ ਤਸਵੀਰ ਔਰ ਦੂਜੇ ਪਾਸੇ ਸੰਤਾਂ ਦੀ ਤਸਵੀਰ ਕੀ ਲੈਣ ਗਈ ਆ? ਇਸ ਗੱਲ ਤੋਂ ਅਕਾਲ ਤਖਤ ਦੇ ਜਥੇਦਾਰ ਜਿਨ੍ਹਾਂ ਨੇ ਇਹ ਆਰੋਪ ਲਾਏ, ਵੈਸੇ ਪੂਰਾ ਪੰਜਾਬ ਮੰਨ ਚੁੱਕਿਆ ਕਿ ਇਹ ਗੱਲ ਝੂਠ ਹੈ। ਉਹ ਵਾਕਈ ਇਹ ਸਿੱਧ ਹੋ ਗਿਆ ਕਿ ਭਾਈ ਇਹ ਗੱਲਾਂ ਝੂਠ ਨੇ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੇ ਭੜਕ ਭੜਕ ਗੱਲਾਂ ਕਹਿ ਮਾਰੀਆਂ ਕਿ ਭਾਈ ਮੁੱਖ ਮੰਤਰੀ ਇੱਕ ਵਿਦੇਸ਼ ਦੇ ਵਿੱਚ ਹੋਟਲ ਦੇ ਵਿੱਚ ਠਹਿਰਦੇ ਨੇ, ਉੱਥੋਂ ਦੀ ਇਹ ਵੀਡੀਓ ਹੈ। ਔਰ ਸਭ ਤੋਂ ਵੱਡਾ ਸਵਾਲ ਪਤਾ ਇਹਨਾਂ ਨੂੰ ਕੀ ਝੂਠੇ ਪਾਉਂਦਾ ਇਹਨਾਂ ਗੱਲਾਂ ਨੂੰ? ਉਹ ਇਹ ਹੈ ਕਿ ਭਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਜਵਾਨੀ ਦੇ ਵਿੱਚ ਸੀ, ਤੁਸੀਂ ਉਸ ਵੀਡੀਓ ਨੂੰ ਪਹਿਲਾਂ ਕਿਉਂ ਨਹੀਂ ਜ਼ਿਕਰ ਕੀਤਾ? ਜਦੋਂ ਮੁੱਖ ਮੰਤਰੀ ਨੇ ਤੁਹਾਡੇ ਉੱਤੇ ਸਵਾਲ ਚੱਕੇ ਉਦੋਂ ਹੀ ਤੁਹਾਨੂੰ ਵੀਡੀਓ ਯਾਦ ਆਈ ਹੈ। ਇਹ ਪੰਜਾਬ ਦੇ ਲੋਕਾਂ ਦੀ ਅਕਸਰ ਥਿਉਰੀ ਤੁਸੀਂ ਦੇਖ ਰਹੇ ਹੋ। ਔਰ ਹੁਣ ਦੂਜੇ ਪਾਸੇ ਆ ਜਾਓ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਔਰ ਅਕਾਲੀ ਦਲ ਨੇਤਾ ਔਰ ਪੂਰੀ ਪਾਰਟੀ ਦੇ ਆਗੂ, ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋ ਚੁੱਕਿਆ ਪੂਰੇ ਪੰਜਾਬ ਭਰ ਦੇ ਵਿੱਚ, ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣ ਵੀ ਜਾ ਰਿਹਾ, ਸੁਣਾਉਣ ਵੀ ਜਾ ਰਿਹਾ, ਕਿਉਂਕਿ ਇਸ ਵੀਡੀਓ ਨੇ ਅਕਸਰ ਪੂਰੇ ਚੈਨਲਾਂ ਦੇ ਉੱਤੇ ਧਮਾਲ ਮਚਾ ਦਿੱਤੀ ਹੈ। ਤੇ ਹੁਣ ਇਸੇ ਕਰਕੇ ਜਿਹੜੀ ਗ੍ਰਿਫਤਾਰੀ ਨੂੰ ਲੈ ਕੇ ਗੱਲ ਚੱਲ ਰਹੀ ਹੈ ਨਾ ਕਿ ਹਰਸਿਮਰਤ ਕੌਰ ਬਾਦਲ ਦਾ ਬਿਆਨ ਆ ਗਿਆ ਕਿ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਦੀ ਧੱਕੇ ਦੇ ਨਾਲ ਪੰਜਾਬ ਦੀ ਸਰਕਾਰ ਗ੍ਰਿਫਤਾਰੀ ਲਊਗੀ, ਔਰ ਸਾਡੇ ਨਾਲ ਕਈ ਵੱਡੇ ਅਫਸਰਾਂ ਦਾ ਉਹਨਾਂ ਨੇ ਨਾਂ ਲੈ ਦਿੱਤਾ ਕਿ ਪੁਲਿਸ ਅਫਸਰ, ਜਦੋਂ ਕਿ ਪਹਿਲਾਂ ਵੀ ਤੁਸੀਂ ਵੇਖਿਆ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਬੇਹੱਦ ਜ਼ਿਆਦਾ ਧਮਕੀ ਭਰੇ ਆਪਣੇ ਇੰਟਰਵਿਊ ਦਿੰਦੇ ਆ, ਆਪਣੀ ਸ਼ਬਦਾਵਲੀ ਦਾ ਯੂਜ਼ ਕਰਦੇ ਨੇ। ਉਸੇ ਹੀ ਪ੍ਰਕਾਰ ਅੱਜ ਹਰਸਿਮਰਤ ਕੌਰ ਬਾਦਲ ਨੇ ਫੇਰ ਤੋਂ ਉਹੀ ਭਾਸ਼ਾ ਦਾ ਪ੍ਰਯੋਗ ਕੀਤਾ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਧੱਕੇ ਦੇ ਨਾਲ ਯਾਨੀ ਪੰਜਾਬ ਦੀ ਸਰਕਾਰ ਗ੍ਰਿਫਤਾਰੀ ਲੈਣਾ ਚਾਹੁੰਦੀ ਹੈ, ਯਾਨੀ ਵੱਡਾ ਮਾਮਲਾ ਕੁਝ ਹੋ ਸਕਦਾ ਸੁਖਬੀਰ ਬਾਦਲ ਦੇ ਨਾਲ, ਉਹਨਾਂ ਨੂੰ ਸ਼ੰਕੇ ਨੇ। ਫੇਰ ਉਹਨਾਂ ਨੇ ਕਿਹਾ ਕਈ ਪੁਲਿਸ ਮੁਲਾਜ਼ਮ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਿਆਰੇ ਨੇ, ਉਹ ਸਾਡੇ ਯਾਨੀ ਸੁਖਬੀਰ ਸਿੰਘ ਬਾਦਲ ਦੇ ਨਾਲ, ਯਾਨੀ ਮੇਰੇ ਪਤੀ ਸੁਖਬੀਰ ਸਿੰਘ ਬਾਦਲ ਦੇ ਨਾਲ ਗਹਿਰੀ ਰੰਜਿਸ਼ ਰੱਖ ਰਹੇ ਨੇ, ਇਸ ਕਰਕੇ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ। ਤਾਂ ਹੁਣ ਮਾਮਲਾ ਉਦੋਂ ਵੀ ਭਖ ਗਿਆ। ਜਿਹੜੀ ਆ ਵੀਡੀਓ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਬੇਅਦਬੀਆਂ ਦੇ ਮਾਮਲੇ ਨੂੰ ਲੈ ਕੇ ਹੈ।
ਪੂਰੇ ਪੰਜਾਬ ਦੇ ਅੰਦਰ ਇਹ ਵੀਡੀਓ ਵਾਇਰਲ ਹੋ ਚੁੱਕਿਆ ਔਰ ਹਰ ਮੀਡੀਆ ਚੈਨਲ ਦੇ ਉੱਤੇ ਇੱਕੋ ਹੀ ਆਵਾਜ਼ ਉੱਠ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਗੁਨਹਗਾਰ ਨੇ। ਸੁਣੋ।
ਜਿਹੜਾ ਕਿ ਦੇਖੋ, ਆਪਾਂ ਜਦੋਂ ਵੀਡੀਓ ਪਾਉਂਦੇ ਆ ਤੇ ਸਾਡੇ ਤੇ ਕੋਈ ਨਾ ਕੋਈ ਟੈਗ ਲੱਗ ਜਾਣਾ ਵੀ ਇਹ ਖਰੇ ਭਗਵੰਤ ਮਾਨ ਦੇ ਆ। ਨਾ ਹੀ ਅਸੀਂ ਭਗਵੰਤ ਮਾਨ ਦੇ ਆ, ਨਾ ਹੀ ਅਸੀਂ ਬਾਦਲ ਦਲੀਏ, ਨਾ ਅਸੀਂ ਬੀਜੇਪੀ ਦੇ, ਨਾ ਅਸੀਂ ਕਾਂਗਰਸੀ, ਅਸੀਂ ਕੋਈ ਪਾਰਟੀ ਦੇ ਨਹੀਂ। ਸਾਡੀ ਪਾਰਟੀ ਗੁਰੂ ਗ੍ਰੰਥ ਸਾਹਿਬ ਜੀ ਆ, ਹੋਰ ਸਾਡੀ ਕੋਈ ਪਾਰਟੀ ਨਹੀਂ, ਸਾਡੀ ਸੰਗਤ ਆ। ਅਸੀਂ ਬਹੁਤ ਦੇਰ ਦੇ ਕਹਿ ਰਹੇ ਆ ਵੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਵਰਤਿਆ ਜਾ ਰਿਹਾ ਆ ਇਹ ਬਾਦਲਾਂ ਵੱਲੋਂ, ਤੇ ਹੁਣ ਵੀ ਜਿਹੜਾ ਹੈਗਾ ਵਰਤਿਆ ਜਾ ਰਿਹਾ। ਪਹਿਲਾਂ ਤਾਂ ਕੁਲਦੀਪ ਸਿੰਘ ਗੜਗੱਜ ਨੂੰ ਇਹਨਾਂ ਨੇ ਜਿਹੜਾ ਜਥੇਦਾਰ ਬਣਾਇਆ ਕਿ ਜਿਹੜਾ ਅਸੀਂ ਬਚ ਸਕੀਏ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਬਾਦਲਾਂ ਨੇ, ਇਹਨਾਂ ਨੇ ਬਰਗਾੜੀ ਬੇਅਦਬੀ ਕਰਾਈ, ਇਹਨਾਂ ਨੇ ਰਾਮ ਰਹੀਮ ਨੂੰ ਮਾਫ ਕੀਤਾ। ਇਹਨਾਂ ਨੇ ਜਦੋਂ ਦੇ ਅਕਾਲੀ ਦਲ ਪਾਰਟੀ ਬਣੀ ਆ, ਬਾਦਲ ਹੋਂਦ ਵਿੱਚ ਆਏ ਆ, ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤਿਆ ਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਭਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਚੀਕ ਚੀਕ ਕੇ ਲੋਕ ਆਪਣੇ ਪੱਧਰ ਦੇ ਉੱਤੇ ਵੀਡੀਓ ਪਾ ਰਹੇ ਨੇ। ਉਹ ਖਾਲਸਾ ਕੀ ਕਹਿ ਰਿਹਾ ਸੀ? ਕਹਿੰਦਾ ਨਾ ਤਾਂ ਅਸੀਂ ਬਾਦਲਾਂ ਦੇ ਆ, ਨਾ ਅਸੀਂ ਕਾਂਗਰਸ ਦੇ ਆ, ਨਾ ਹੀ ਬੀਜੇਪੀ, ਨਾ ਹੀ ਝਾੜੂ ਵਾਲਿਆਂ ਦੇ ਆ, ਕਿਸੇ ਪਾਰਟੀ ਦੇ ਨਹੀਂ ਹੈਗੇ, ਅਸੀਂ ਤਾਂ ਭਾਈ ਗੁਰੂ ਗ੍ਰੰਥ ਸਾਹਿਬ ਦੇ ਚੇਲੇ ਆ। ਤਾਂ ਹੁਣ ਤੁਸੀਂ ਇਹ ਵੇਖੋ, ਸਿੱਖ ਕੌਮ ਕਿਸ ਕਦਰ ਭੜਕੀ ਹੈ। ਗੈਰ ਸਿੱਖ ਨੌਜਵਾਨ ਵੀ ਇਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਬੇਅਦਬੀਆਂ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਪਹਿਲਾਂ ਕਰਵਾਈਆਂ ਨਾ, ਬਰਗਾੜੀ ਵਾਲੇ ਕਾਂਡ ਹੋ ਗਏ, ਬਹਿਬਲ ਕਲਾਂ ਕਾਂਡ ਹੋ ਗਿਆ।
ਸੀਐਮ ਭਗਵੰਤ ਮਾਨ 328 ਪਾਵਨ ਸਰੂਪਾਂ ਦਾ ਮਾਮਲਾ ਜਿਹੜਾ ਵਾ ਚੁੱਕਦੇ ਹੈਗੇ, ਉਹਦੇ ਖਿਲਾਫ ਉਸ ਮਾਮਲੇ ਦੇ ਵਿੱਚ ਜਿਹੜਾ ਵੱਡਾ ਐਕਸ਼ਨ ਕਰਦੇ ਹੈਗੇ ਆ, ਜਿਸ ਤੋਂ ਬਾਅਦ ਜੇਹੜੇ ਆ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇਹ ਬਿਆਨ ਜਾਰੀ ਕੀਤਾ ਜਾਂਦਾ ਹੈਗਾ ਵੈ ਕਿ ਸੀਐਮ ਭਗਵੰਤ ਮਾਨ 10 ਗੁਰੂਆਂ ਦੀ ਫੋਟੋ ਤੇ ਸੰਤ ਜਰਨੈਲ ਭਿੰਡਰਾਂਵਾਲੇ ਤੇ ਮੁਜੱਸਮੇ ਦੇ ਉੱਤੇ ਪਿਸ਼ਾਬ ਕਰਦੇ ਤੇ ਸ਼ਰਾਬ ਦੇ ਛਿੱਟੇ ਪਾਉਂਦੇ ਨਜ਼ਰ ਆਉਂਦੇ ਹੈਗੇ ਆ। ਔਰ ਜਦ ਕਿ ਉਹਨਾਂ ਦਾ ਨਾਲ ਇਹ ਵੀ ਕਿਹਾ ਕਿ ਹਜੇ ਇਸ ਵੀਡੀਓ ਦੀ ਤਸਦੀਕ ਕਰਨੀ ਹੈਗੀ ਹੈ। ਔਰ ਹੁਣ ਜਿਹੜਾ ਵਾ ਉਹ ਸੱਚ ਜਿਹੜਾ ਸਾਹਮਣੇ ਆਇਆ, ਉਹ ਇਹ ਹੈ ਕਿ ਇਹ ਵੀਡੀਓ ਉਹਨਾਂ ਦੇ ਜਵਾਨੀ ਬਾਰੇ ਦੀ ਵੀਡੀਓ, ਜਿਹੜੀ ਕਿ ਵਿਦੇਸ਼ ਦੇ ਕਿਸੇ ਹੋਟਲ ਦੇ ਵਿੱਚ ਹੈਗੀ ਹੈ। ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਵੀਡੀਓ ਪਹਿਲੇ ਕਿਉਂ ਨਹੀਂ ਇਸ ਮੰਜ਼ਰ ਆਮ ਤੇ ਲਿਆਈ ਗਈ, ਪਹਿਲੇ ਕਿਉਂ ਨਹੀਂ ਇਸ ਤੇ ਗੱਲਬਾਤ ਕੀਤੀ ਗਈ, ਪਹਿਲੇ ਕਿਉਂ ਨਹੀਂ ਲੋਕਾਂ ਨੂੰ ਇਸ ਦੇ ਬਾਰੇ ਦੱਸਿਆ ਗਿਆ? ਹੁਣ ਜਦੋਂ 328 ਪਾਵਨ ਸਰੂਪਾਂ ਦਾ ਮਾਮਲਾ ਸੀਐਮ ਭਗਵੰਤ ਮਾਨ ਚੁੱਕਦੇ ਹੈਗੇ, ਉਸ ਤੇ ਐਕਸ਼ਨ ਕਰਦੇ ਹੈਗੇ, ਉਦੋਂ ਇਹ ਵੀਡੀਓ ਕਿਉਂ ਸਾਹਮਣੇ ਲਿਆਈ ਗਈ? ਕਿਉਂਕਿ اوہ ڈر گئے ہیگے آ کہ ਸਾਰਾ ਮਾਮਲਾ ਆਵਾਮ ਦੇ ਸਾਹਮਣੇ ਆ ਜਾਏਗਾ, کیونکہ ਸਾਰੇ ਸਿੱਖ ਬੰਦੀਆਂ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਹੈਗੀਆਂ, ਸਾਰੇ ਇਹ ਇਸ ਮਾਮਲੇ ਨੂੰ ਲੈ ਕੇ ਬਹੁਤ ਸੰਜੀਦਾ ਹੈਗੇ ਆ, ਕਿਉਂਕਿ ਇਹ ਬਹੁਤ ਹੀ ਗੰਭੀਰ ਮਸਲਾ ਹੈ। ਗੁਰੂ ਦੇ 328 ਪਾਵਨ ਸਰੂਪ, ਗੁਰੂ ਦੇ ਅੰਗਾਂ ਦਾ ਮਾਮਲਾ ਹੈ। ਇਸ ਵਾਸਤੇ ਹਰ ਕੋਈ ਇਹ ਮਾਮਲਾ ਜਿਹੜਾ ਕਿ ਬਹੁਤ ਦੇਰ ਤੋਂ ਚੱਲ ਰਿਹਾ ਸੀਗਾ ਔਰ ਜਿਸ ਦੇ ਉੱਤੇ ਸੀਐਮ Bhagwant Mann ਨੇ ਵੱਡਾ ਐਕਸ਼ਨ ਲਿਆ ਵੈ, ਹੁਣ ਉਸ ਮਾਮਲੇ ਨੂੰ ਜਿਹੜਾ ਵੈ ਉਹ ਦਬਾਉਣ ਵਾਸਤੇ ਇਹ ਜਿਹੜੀ ਹੈ ਵੀਡੀਓ ਵਾਇਰਲ ਕੇਤੀ ਜਾਂਦੀ ਹੈਗੀ ਹੈ। ਜਦ ਕਿ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਤੁਸੀਂ ਸੁਣਿਆ ਕਿ ਉਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਵੈ ਕਿ ਸੁਖਬੀਰ ਸਿੰਘ ਬਾਦਲ ਹੋਣੀ ਜਦੋਂ ਦੇ ਅਕਾਲ ਤਖਤ ਦੇ ਵਿੱਚ ਆਏ, ਇਹਨਾਂ ਨੇ ਆ ਕੇ ਜਿਹੜਾ ਵੈ ਸਭ ਤੋਂ ਜ਼ਿਆਦਾ ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਨੁਕਸਾਨ ਪਹੁੰਚਾਇਆ। ਬੇਅਦਬੀਆਂ ਦਾ ਮਾਮਲਾ ਇਹਨਾਂ ਨੇ ਕਰਵਾਇਆ, ਆਪਣੀ ਮਰਜ਼ੀ ਦੇ ਜਥੇਦਾਰਾਂ ਕੋਲ ਫੈਸਲੇ ਇਹਨਾਂ ਨੇ ਕਰਾਏ, ਗੁਰੂ ਦੇ ਜਿਹੜੇ ਗੁੱਲਕ ਹੈ ਉਹਨਾਂ ਦਾ ਪੈਸਾ ਇਹ ਆਪਣੇ ਉੱਤੇ ਇਸਤੇਮਾਲ ਕਰਦੇ ਰਹੇ। ਇਸ ਤਰ੍ਹਾਂ ਦਾ ਜਿਹੜੇ ਸੰਗੀਨ ਇਲਜ਼ਾਮ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਲਾਏ ਗਏ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।